ਦੋਸਤੋ, ਮੈਂ Dr Malkeet ਸਿੰਘ ਫਰੋਮ ਪੱਟੀ। ਅੱਜ ਤੁਹਾਨੂੰ ਮੈਗਨੀਸ਼ੀਅਮ ਦੇ ਗੁਣ, ਮੈਗਨੀਸ਼ੀਅਮ ਦੀ ਦੀ ਕਮੀ ਅਤੇ ਸੋਰਸ ਬਾਰੇ ਆਪਾਂ ਗੱਲ ਕਰਾਂਗੇ। ਮੈਗਨੀਸ਼ੀਅਮ ਮਨੁੱਖੀ ਸਰੀਰ ਦੇ ਅੰਦਰ ਕਰੀਬ ਤਿੰਨ ਸੌ ਐਂਜ਼ਾਈਮ ਰਿਐਕਸ਼ਨ ਨੂੰ ਚਲਾਉਣ ਵਾਸਤੇ ਰੋਲ ਨਿਭਾਉਂਦਾ ਹੈ। ਮੈਗਨੀਸ਼ੀਅਮ ਇੱਕ ਨਰਵ ਜਾਂ ਨਰਵ ਸਿਸਟਮ ਸਾਡਾ ਜਿਹੜਾ ਹੈਗਾ, ਉਹਦੀ ਫੰਕਸ਼ਨ ਨੂੰ ਸਹੀ ਤਰੀਕੇ ਨਾਲ ਚਲਾਉਣ ਲਈ ਬਹੁਤ ਵੱਡਾ ਰੋਲ ਨਿਭਾਉਂਦਾ ਹੈ। ਮਸਲ ਦੇ ਕੰਮ ਕਰਨ ਲਈ, ਬਲੱਡ ਪ੍ਰੈਸ਼ਰ ਨੂੰ ਕੰਟਰੋਲ ਵਿੱਚ ਰੱਖਣ ਵਾਸਤੇ ਵੀ ਇਹ, ਜਾਂ ਸਾਡੇ ਇਮਿਊਨਿਟੀ ਸਿਸਟਮ, ਜਿਹੜੀ ਸਾਡੀ ਬਿਮਾਰੀਆਂ ਨਾਲ ਲੜਨ ਵਾਲੀ ਸਾਨੂੰ ਕੁਦਰਤ ਨੇ ਸਾਡੇ ਸਰੀਰ ਦੇ ਅੰਦਰ ਪਾਵਰ ਦਿੱਤੀ ਹੈ, ਉਹਨੂੰ ਵੀ ਤਾਕਤਵਰ ਬਣਾਉਂਦਾ ਹੈ, ਯਾਨੀ ਕਿ ਸਾਨੂੰ ਰੋਗਾਂ ਤੋਂ ਬਚਾਉਂਦਾ ਹੈ। ਤਾਂ ਆਪਾਂ ਪੂਰੀ ਡਿਟੇਲ ਦੇ ਵਿੱਚ ਕੋਸ਼ਿਸ਼ ਕਰਦੇ ਹਾਂ ਕਿ ਇਹ ਗੱਲ ਕੀਤੀ ਜਾਵੇ, ਕਿਉਂਕਿ ਜ਼ਿਆਦਾ ਵੀਡੀਓ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਲੌਂਗ ਨਾ ਕੀਤੀ ਜਾਵੇ, ਕਿਉਂਕਿ ਕਈ ਵਾਰੀ ਸੁਣਨ ਵਾਲਿਆਂ ਨੂੰ ਫਿਰ ਉਹ ਸ਼ੋਰਟ ਦੇ ਵਿੱਚ ਮੈਂ ਸਮਝਾਉਣ ਦੀ ਕੋਸ਼ਿਸ਼ ਕਰਾਂਗਾ ਮੇਨ ਮੇਨ ਗੱਲਾਂ ਜਿੰਨੀਆਂ ਵੀ ਹੈਗੀਆਂ ਨੇ। ਵੈਸੇ ਤਾਂ ਟੋਪਿਕ ਬੜੇ ਲੰਬੇ ਹੁੰਦੇ ਨੇ, ਜਿੰਨਾ ਮਰਜ਼ੀ ਲੈਕਚਰ ਤੁਸੀਂ ਦੇ ਸਕਦੇ ਹੋ। ਇੱਕ ਅਡਲਟ ਦੇ ਸਰੀਰ ਨੂੰ ਰੋਜ਼ਾਨਾ ਚਾਰ ਸੌ ਮਿਲੀਗ੍ਰਾਮ ਦੇ ਦੀ ਜਿਹੜੀ ਆ ਉਹ ਜ਼ਰੂਰਤ ਹੁੰਦੀ ਹੈ ਮੈਗਨੀਸ਼ੀਅਮ ਦੀ। ਕੈਲਸ਼ੀਅਮ ਦੀ ਕਮੀ ਨਾਲ ਸਾਨੂੰ ਕਈ ਤਰ੍ਹਾਂ ਦੇ ਰੋਗ ਲੱਗ ਸਕਦੇ ਆ, ਜਾਂ ਕਈ ਤਰ੍ਹਾਂ ਦੀਆਂ ਕੰਪਲੀਕੇਸ਼ਨਸ ਆ ਸਕਦੀਆਂ ਨੇ, ਜਾਂ ਕਈ ਤਰ੍ਹਾਂ ਦੀਆਂ ਹੋਰ ਬਾਹਰੀ ਬਿਮਾਰੀਆਂ ਨੇ ਜਿਹੜੀਆਂ ਸਾਨੂੰ ਘੇਰ ਸਕਦੀਆਂ ਨੇ ਅਗਰ ਸਾਡੇ ਅੰਦਰ ਮੈਗਨੀਸ਼ੀਅਮ ਦੀ ਕਮੀ ਹੈ ਤਾਂ। ਇਸ ਕਰਕੇ ਮੈਗਨੀਸ਼ੀਅਮ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਰੋਜ਼ ਕੋਈ ਨਾ ਕੋਈ ਟੋਪਿਕ ਜਿਹੜਾ ਉਹ ਤੁਹਾਡੇ ਨਾਲ ਜਾਂ ਕੋਈ ਸਾਂਝਾ ਕੀਤਾ ਜਾਵੇ। ਹੁਣ ਮੈਗਨੀਸ਼ੀਅਮ ਮਨੁੱਖ ਦੇ ਸਰੀਰ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਇਹਦੇ ਕੀ ਰੋਲ ਹੁੰਦੇ ਆ? ਸਾਡੀ ਹੱਡੀਆਂ ਦੀ ਜਿਹੜੀ ਸਿਹਤ ਆ, ਬੋਨ ਹੈਲਥ ਵਾਸਤੇ ਜ਼ਿਆਦਾਤਰ ਜਿਹੜੀ ਰਿਸਰਚ ਨੇ ਉਹ ਫੋਕਸ ਕਰਦੀਆਂ ਕਿ ਕੈਲਸ਼ੀਅਮ ਦਾ ਹੱਡੀਆਂ ਨੂੰ ਸਟਰੋਂਗ ਅਤੇ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੁੰਦਾ, ਪਰ ਮੈਗਨੀਸ਼ੀਅਮ ਵੀ ਹੱਡੀਆਂ ਨੂੰ ਮਜ਼ਬੂਤ, ਤੰਦਰੁਸਤ ਰੱਖਣ ਲਈ ਬਹੁਤ ਜ਼ਰੂਰੀ ਹੈ। ਨਵੀਆਂ ਖੋਜਾਂ ਦੱਸਦੀਆਂ ਕਿ ਮੈਗਨੀਸ਼ੀਅਮ ਹੱਡੀਆਂ ਦੀ ਸਿਹਤ ਲਈ ਸਿੱਧੇ ਅਸਿੱਧੇ ਤਰੀਕੇ ਨਾਲ ਰੋਲ ਨਿਭਾਉਂਦਾ ਹੈ। ਮੈਗਨੀਸ਼ੀਅਮ ਵਿਟਾਮਿਨ ਡੀ ਅਤੇ ਕੈਲਸ਼ੀਅਮ ਨੂੰ ਰੈਗੂਲੇਟ ਕਰਨ ਦੇ ਵਿੱਚ ਸਹਾਇਤਾ ਕਰਦਾ ਹੈ, ਯਾਨੀ ਕਿ ਮੈਗਨੀਸ਼ੀਅਮ ਦੇ ਦੁਆਰਾ ਹੀ ਵਿਟਾਮਿਨ ਡੀ ਅਤੇ ਜੋ ਕੈਲਸ਼ੀਅਮ ਨੇ ਉਹ ਸਾਡੇ ਸਰੀਰ ਦੇ ਵਿੱਚ ਰੈਗੂਲੇਟ ਹੁੰਦੇ ਨੇ। ਅਗਰ ਮੈਗਨੀਸ਼ੀਅਮ ਦੀ ਕਮੀ ਹੈ ਤਾਂ ਇਹ ਵਿਟਾਮਿਨ ਡੀ ਅਤੇ ਕੈਲਸ਼ੀਅਮ ਦੇ ਵਿੱਚ ਵੀ ਗੜਬੜੀ ਹੋ ਸਕਦੀ। ਹੁਣ ਸ਼ੂਗਰ ਰੋਗਾਂ ਵਾਸਤੇ ਵੀ ਮੈਗਨੀਸ਼ੀਅਮ ਕਾਫੀ ਹੱਦ ਤੱਕ ਬੈਨੀਫਿਟ ਕਰਦਾ। ਖੋਜਾਂ ਜੋ ਹੋਈਆਂ ਨੇ ਉਹ ਵੀ ਦੱਸਦੀਆਂ ਕਿ ਮੈਗਨੀਸ਼ੀਅਮ ਦੀ ਕਮੀ ਜਾਂ ਮੈਗਨੀਸ਼ੀਅਮ ਸਹੀ ਮਾਤਰਾ ਦੇ ਵਿੱਚ ਨਾ ਲੈਣ ਦੇ ਨਾਲ ਸਾਨੂੰ ਸ਼ੂਗਰ ਦਾ ਰੋਗ ਦਾ ਰਿਸਕ ਜਿਹੜਾ ਵੱਧ ਜਾਂਦਾ। ਜਾਂ ਜਦੋਂ ਮੈਗਨੀਸ਼ੀਅਮ ਸ਼ੂਗਰ ਵੀ ਕਿਸੇ ਨੂੰ ਹੁੰਦੀ ਹੈ ਅਤੇ ਨਾਲ ਮੈਗਨੀਸ਼ੀਅਮ ਵੀ ਘਟਿਆ ਹੁੰਦਾ, ਅਤੇ ਉਹਦੇ ਨਾਲ ਸ਼ੂਗਰ ਨੂੰ ਕੰਟਰੋਲ ਕਰਨਾ ਹੋਰ ਵੀ ਥੋੜ੍ਹਾ ਮੁਸ਼ਕਲ ਹੁੰਦਾ। ਹੁਣ ਦਿਲ ਦੀ ਸਿਹਤ ਵਾਸਤੇ ਵੀ ਮੈਗਨੀਸ਼ੀਅਮ ਦਾ ਬਹੁਤ ਵੱਡਾ ਰੋਲ ਹੈ, ਸਾਡੇ ਦਿਲ ਨੂੰ ਤੰਦਰੁਸਤ ਰੱਖਣ ਵਾਸਤੇ। ਹੁਣ ਜਦੋਂ ਜਿੱਥੇ ਮਨੁੱਖ ਦੇ ਸਰੀਰ ਦੇ ਮਸਲ ਸਿਹਤਮੰਦੀ ਲਈ ਮੈਗਨੀਸ਼ੀਅਮ ਦੀ ਲੋੜ ਹੁੰਦੀ ਹੈ, ਅਤੇ ਉੱਥੇ ਸਾਡੇ ਜਿਹੜੇ ਦਿਲ ਦੇ ਮਸਲ ਹੁੰਦੇ ਆ, ਉਹਨਾਂ ਵਾਸਤੇ ਵੀ ਜਾਂ ਉਹਨਾਂ ਨੂੰ ਤੰਦਰੁਸਤ ਜਾਂ ਉਹਨਾਂ ਨੂੰ ਸਿਹਤਮੰਦ ਰੱਖਣ ਵਾਸਤੇ ਮੈਗਨੀਸ਼ੀਅਮ ਦੀ ਬਹੁਤ ਜ਼ਰੂਰਤ ਹੈ। ਦੋ ਹਜ਼ਾਰ ਅਠਾਰਾਂ ਦੀਆਂ ਕੁਝ ਖੋਜਾਂ ਨੇ ਜਿਨ੍ਹਾਂ ਤੋਂ ਪਤਾ ਲੱਗਾ ਕਿ ਜਿਨ੍ਹਾਂ ਲੋਕਾਂ ਦੇ ਵਿੱਚ ਕੰਜੈਸਟਿਵ ਹਾਰਟ ਫੇਲਰ ਇੱਕ ਸਿੰਡਰੋਮ ਹੁੰਦਾ ਜਾਂ ਡਿਸੀਜ਼ ਹੁੰਦੀ ਹੈ, ਉਹ ਉਹਨਾਂ ਲੋਕਾਂ ਦੇ ਵਿੱਚ ਜਿਨ੍ਹਾਂ ਨੂੰ ਇਹ ਪ੍ਰੋਬਲਮ ਸੀ ਕੰਜੈਸਟਿਵ ਹਾਰਟ ਫੇਲਰ ਦੀ, ਉਹਨਾਂ ਦੇ ਵਿੱਚ ਮੈਗਨੀਸ਼ੀਅਮ ਦੀ ਕਾਫੀ ਕਮੀ ਪਾਈ ਗਈ, ਯਾਨੀ ਕਿ ਲੰਮੇ ਸਮੇਂ ਤੋਂ ਉਹਨਾਂ ਦੇ ਸਰੀਰ ਦੇ ਵਿੱਚ ਮੈਗਨੀਸ਼ੀਅਮ ਦੀ ਕਮੀ ਸੀ। ਜਾਂ ਜਿਨ੍ਹਾਂ ਲੋਕਾਂ ਨੂੰ ਦੌਰਾ ਪਿਆ ਸੀ ਦਿਲ ਦੇ, ਹਾਰਟ ਅਟੈਕ, ਅਤੇ ਉਸ ਤੋਂ ਬਾਅਦ ਦੇ ਵਿੱਚ ਵੀ ਜਦੋਂ ਉਹਨਾਂ ਨੂੰ ਮਤਲਬ ਨਾਲ ਮੈਗਨੀਸ਼ੀਅਮ ਦੀ ਪ੍ਰੋਪਰ ਖੁਰਾਕ ਦਿੱਤੀ ਗਈ ਅਤੇ ਉਹਨਾਂ ਨੂੰ ਕਾਫੀ ਹੱਦ ਤੱਕ ਆਰਾਮ ਮਿਲਿਆ ਦੂਜੀਆਂ ਦਵਾਈਆਂ ਦੇ ਨਾਲ ਨਾਲ, ਕਿ ਹੋਰ ਤਾਂ ਮੈਡੀਸਨ ਦੇਣੀਆਂ ਹੀ ਹੁੰਦੀਆਂ ਨੇ ਬਿਮਾਰੀ ਨੂੰ ਕਵਰ ਕਰਨ ਲਈ, ਲੇਕਿਨ ਉਹ ਮੈਗਨੀਸ਼ੀਅਮ ਦਾ ਇੱਕ ਬਹੁਤ ਵੱਡਾ ਰੋਲ ਸੀ ਉਹ ਜਿਨ੍ਹਾਂ ਲੋਕਾਂ ਨੂੰ ਪ੍ਰੋਪਰ ਡੋਜ਼ ਕੁਦਰਤੀ ਖੁਰਾਕ ਦੁਆਰਾ ਦਿੱਤੀ ਗਈ। ਇਸ ਕਰਕੇ ਦਿਲ ਦੇ ਰੋਗਾਂ ਨੂੰ ਪ੍ਰੀਵੈਂਟ ਕਰਨ ਵਾਸਤੇ ਵੀ ਮੈਗਨੀਸ਼ੀਅਮ ਦਾ ਬਹੁਤ ਵੱਡਾ ਰੋਲ ਹੈ। ਅਤੇ ਜਿਨ੍ਹਾਂ ਨੂੰ ਇਹ ਕਮੀ ਹੁੰਦੀ ਹੈ, ਉਹਨਾਂ ਦਾ ਜਿਵੇਂ ਬਲੱਡ ਬੀ ਪੀ ਵੱਧ ਜਾਣਾ ਜਾਂ ਕੋਈ ਅਬਨੋਰਮਲ ਕਾਰਡੀਅਕ ਰਿਦਮ ਜਿਹੜੀ ਹੈ ਉਹ ਹੋ ਜਾਣੀ, ਅਤੇ ਇਸ ਕਰਕੇ ਦਿਲ ਵਾਸਤੇ ਵੀ ਮੈਗਨੀਸ਼ੀਅਮ ਬਹੁਤ ਜ਼ਰੂਰੀ ਹੈਗਾ। ਹੁਣ ਸਿਰ ਦਰਦ ਜਾਂ ਮਾਈਗ੍ਰੇਨ ਜਿਨ੍ਹਾਂ ਨੂੰ ਹੁੰਦੀ ਹੈ, ਉਹਨਾਂ ਵਾਸਤੇ ਵੀ ਮੈਗਨੀਸ਼ੀਅਮ ਦੀ ਬਹੁਤ ਜ਼ਰੂਰਤ ਹੈ। ਜਿਨ੍ਹਾਂ ਲੋਕਾਂ ਨੂੰ ਮੈਗਨੀਸ਼ੀਅਮ ਦੀ ਕਮੀ ਹੁੰਦੀ ਹੈ, ਉਹਨਾਂ ਨੂੰ ਮਾਈਗ੍ਰੇਨ ਦੇ ਅਟੈਕ ਜ਼ਿਆਦਾ ਹੁੰਦੇ ਆ, ਕਿਉਂਕਿ ਮੈਗਨੀਸ਼ੀਅਮ ਦੀ ਕਮੀ ਜਿਹੜੀ ਆ ਉਹ ਨਿਊਰੋ ਟਰਾਂਸਮਿਟਰ ਦਾ ਸਿਸਟਮ ਦਾ ਜਿਹੜਾ ਉਹਦੇ 'ਤੇ ਅਸਰ ਕਰਦੀ ਹੈ, ਕਿਉਂਕਿ ਖੂਨ ਦੀਆਂ ਨਾੜੀਆਂ ਨੂੰ ਥੋੜ੍ਹੀਆਂ ਕੰਸਟਰਕਟ ਹੋ ਜਾਂਦੀਆਂ ਨੇ, ਟਾਈਟ ਹੋ ਜਾਂਦੀਆਂ ਨੇ, ਅਤੇ ਖੂਨ ਦੀ ਜਿਹੜੀ ਸਪਲਾਈ ਹੈਗੀ ਹੈ ਉਹ ਸਾਡੇ ਬ੍ਰੇਨ ਨੂੰ, ਜਿਹੜੀ ਨਰਵਸ ਸਿਸਟਮ ਨੂੰ ਰੁਕ ਜਾਂਦੀ ਹੈ, ਅਤੇ ਇਸ ਕਰਕੇ ਮਾਈਗ੍ਰੇਨ ਦੇ ਅਟੈਕ ਜ਼ਿਆਦਾ ਹੁੰਦੇ ਨੇ। ਜਿਹੜੇ ਲੋਕ ਸਹੀ ਮਾਤਰਾ ਦੇ ਵਿੱਚ, ਪੂਰੀ ਮਾਤਰਾ ਦੇ ਵਿੱਚ ਮੈਗਨੀਸ਼ੀਅਮ ਲੈਂਦੇ ਨੇ, ਉਹਨਾਂ ਨੂੰ ਮਾਈਗ੍ਰੇਨ ਦੇ ਅਟੈਕ ਬਹੁਤ ਘੱਟ ਹੁੰਦੇ ਨੇ ਦੂਜਿਆਂ ਦੇ ਕੰਪੇਅਰ। ਹੁਣ ਇੱਕ ਲੇਡੀਜ਼ ਪ੍ਰੋਬਲਮ ਹੁੰਦੀ ਹੈ, ਪ੍ਰੀ ਮੈਂਸਟਰੂਅਲ ਸਿੰਡਰੋਮ ਹੁੰਦਾ, ਯਾਨੀ ਕਿ ਮੈਂਸਿਸ ਆਉਣ ਤੋਂ ਪਹਿਲਾਂ ਜਿਵੇਂ ਮੂਡ ਅਪਸੈਟ ਹੋਣਾ, ਇਰੀਟੇਸ਼ਨ ਹੋਣੀ ਜਾਂ ਬਲੋਟਿੰਗਸ ਵਗੈਰਾ ਹੋਣੀਆਂ, ਐਸੀਡਿਟੀ ਦੀ ਪ੍ਰੋਬਲਮ ਆਉਣੀ ਜਾਂ ਕੋਈ ਪੇਟ ਦਰਦ ਹੋਣੀ। ਅਤੇ ਜਿਨ੍ਹਾਂ ਔਰਤਾਂ ਦੇ ਵਿੱਚ ਮੈਗਨੀਸ਼ੀਅਮ ਦੀ ਕਮੀ ਹੁੰਦੀ ਹੈ, ਉਹਨਾਂ ਨੂੰ ਇਹ ਪ੍ਰੋਬਲਮ ਥੋੜ੍ਹੀ ਜ਼ਿਆਦਾ ਹੁੰਦੀ ਹੈ ਕਿ ਮੈਂਸਿਸ ਸ਼ੁਰੂ ਹੋਣ ਤੋਂ ਦੋ ਤਿੰਨ ਦਿਨ ਪਹਿਲਾਂ ਉਹਨਾਂ ਦੇ ਮੂਡ ਦੇ ਵਿੱਚ ਕਾਫੀ ਵੇਰੀਏਸ਼ਨ ਆਉਂਦੀ ਰਹੀ। ਅਗਰ ਉਹ ਪ੍ਰੋਪਰ ਮੈਗਨੀਸ਼ੀਅਮ ਦੀ ਡੋਜ਼ ਲੈਂਦੀਆਂ ਨੇ ਕੁਦਰਤੀ ਖੁਰਾਕ ਰਾਹੀਂ ਜਾਂ ਸਰੀਰ ਦੇ ਵਿੱਚ ਕਮੀ ਨਹੀਂ ਹੁੰਦੀ, ਤੇ ਇਸ ਸਮੱਸਿਆ ਤੋਂ ਕਾਫੀ ਹੱਦ ਤੱਕ ਉਹ ਬਚੀਆਂ ਰਹਿੰਦੀਆਂ ਨੇ। ਹੁਣ ਮੈਗਨੀਸ਼ੀਅਮ ਦੀ ਕਮੀ ਦੇ ਰਾਹੀਂ ਘਬਰਾਹਟ, ਜਲਦੀ ਜਲਦੀ ਨਿੱਕੀ ਨਿੱਕੀ ਗੱਲ ਤੋਂ ਡਰ ਜਾਣਾ ਜਾਂ ਉਦਾਸੀ ਦੇ ਵਿੱਚ ਚਲੇ ਜਾਣਾ, ਇਹ ਇਹਨਾਂ ਕੇਸਾਂ ਦੇ ਨਾਲ ਵੀ ਕਾਫੀ ਸੰਬੰਧ ਹੈਗਾ ਕਿ ਅਗਰ ਮੈਗਨੀਸ਼ੀਅਮ ਅਸੀਂ ਪੂਰੀ ਡੋਜ਼ ਦੇ ਵਿੱਚ ਨਹੀਂ ਲੈਂਦੇ। ਹੁਣ ਥੋੜ੍ਹਾ ਮੈਂ ਦੱਸਾਂਗਾ ਕਿ ਇੱਕ ਆਮ ਸਿਹਤਮੰਦ ਵਿਅਕਤੀ ਨੂੰ ਜਾਂ ਬਾਲਗ ਅਡਲਟ ਨੂੰ ਕਿੰਨਾ ਰੋਜ਼ਾਨਾ ਦਾ ਲੈਣਾ ਚਾਹੀਦਾ। ਇੱਕ ਤੋਂ ਤਿੰਨ ਸਾਲ ਦੇ ਬੱਚੇ ਨੂੰ ਅੱਸੀ ਮਿਲੀਗ੍ਰਾਮ ਰੋਜ਼ਾਨਾ ਲੋੜ ਹੁੰਦੀ ਹੈ ਅਤੇ ਇੱਕ ਤੋਂ ਅੱਠ ਸਾਲ, ਤਿੰਨ ਤੋਂ ਅੱਠ ਸਾਲ ਨੂੰ ਇੱਕ ਸੌ ਤੀਹ ਮਿਲੀਗ੍ਰਾਮ, ਨੌ ਤੋਂ ਤੇਰ੍ਹਾਂ ਦੋ ਸੌ ਚਾਲੀ, ਚੌਦਾਂ ਤੋਂ ਅਠਾਰਾਂ ਚਾਰ ਸੌ ਸੱਠ ਮੇਲ ਦੇ ਵਿੱਚ ਅਤੇ ਫੀਮੇਲ ਦੇ ਵਿੱਚ ਥੋੜ੍ਹਾ ਘੱਟ ਲੋੜ ਹੁੰਦੀ ਹੈ ਤਿੰਨ ਸੌ ਸੱਠ। ਉੱਨੀ ਤੋਂ ਤੀਹ ਮੇਲ ਸੈਕਸ ਦੇ ਵਿੱਚ ਚਾਰ ਸੌ ਅਤੇ ਔਰਤ ਦੇ ਵਿੱਚ ਤਿੰਨ ਸੌ ਦਸ, ਯਾਨੀ ਕਿ ਔਰਤ ਨੂੰ ਥੋੜ੍ਹਾ ਘੱਟ ਲੋੜ ਹੁੰਦੀ ਹੈ ਫੀਮੇਲ ਨੂੰ। ਇਕੱਤੀ ਤੋਂ ਪੰਜਾਹ ਸਾਲ ਦੇ ਮਰਦ ਨੂੰ ਚਾਰ ਸੌ ਵੀਹ ਮਿਲੀਗ੍ਰਾਮ ਰੋਜ਼ਾਨਾ ਲੋੜ ਹੁੰਦੀ ਹੈ ਅਤੇ ਔਰਤ ਨੂੰ ਤਿੰਨ ਸੌ ਦਸ ਦੀ। ਇਸੇ ਤਰ੍ਹਾਂ ਫਿਫਟੀ ਵਨ ਈਅਰ ਪਲੱਸ ਜਿਹੜੇ ਨੇ ਉਹ ਮਤਲਬ ਮੇਲ ਨੂੰ ਚਾਰ ਸੌ ਵੀਹ ਅਤੇ ਫੀਮੇਲ ਨੂੰ ਤਿੰਨ ਸੌ ਦਸ ਇੰਨੀ ਜ਼ਰੂਰਤ ਹੁੰਦੀ ਹੈ। ਪਰ ਜਦੋਂ ਪ੍ਰੈਗਨੈਂਸੀ ਦੇ ਦੌਰਾਨ ਗਰਭਵਤੀ ਔਰਤਾਂ ਨੂੰ ਰੋਜ਼ਾਨਾ ਚਾਲੀ ਮਿਲੀਗ੍ਰਾਮ ਐਕਸਟਰਾ ਮੈਗਨੀਸ਼ੀਅਮ ਦੀ ਲੋੜ ਹੁੰਦੀ ਹੈ। ਉਹ ਡਾਕਟਰ ਦੀ ਸਲਾਹ ਦੇ ਨਾਲ ਤੁਸੀਂ, ਡਾਕਟਰ ਤੁਹਾਡੇ ਤੁਹਾਨੂੰ ਦੱਸਣਗੇ ਕਿ ਕਿਹੜੀ ਡਾਈਟ ਤੁਸੀਂ ਜ਼ਿਆਦਾ ਲੈਣੀ ਹੈ ਅਤੇ ਕਿ ਉਹਦੇ ਤੋਂ ਤੁਹਾਡਾ ਮੈਗਨੀਸ਼ੀਅਮ ਪੂਰਾ ਹੋ ਸਕੇ, ਕਿਉਂਕਿ ਉਹ ਪੇਟ ਵਿੱਚ ਪਲ ਰਹੇ ਬੱਚੇ ਨੂੰ ਅਤੇ ਦੁੱਧ ਜਦੋਂ ਬੱਚੇ ਨੇ ਦੁੱਧ ਪਿਲਾ ਰਹੀਆਂ ਨੇ ਜਿਹੜੀਆਂ ਸਾਡੀਆਂ ਔਰਤਾਂ, ਅਤੇ ਉਹ ਉਹਨਾਂ ਨੂੰ, ਕਿਉਂਕਿ ਬੱਚੇ ਨੇ ਵੀ ਦੁੱਧ ਦੇ ਰਾਹੀਂ ਹੀ ਮੈਗਨੀਸ਼ੀਅਮ ਲੈਣਾ ਹੁੰਦਾ ਮਾਂ ਦੇ ਦੁੱਧ ਦੁਆਰਾ। ਅਤੇ ਇੱਕ ਤੋਂ ਜ਼ੀਰੋ ਤੋਂ ਇੱਕ ਸਾਲ ਦਾ ਜਿਹੜਾ ਬੱਚਾ, ਯਾਨੀ ਕਿ ਜਨਮ ਤੋਂ ਇੱਕ ਸਾਲ ਤੱਕ ਅਗਰ ਬੱਚੇ ਨੂੰ ਮਾਂ ਦਾ ਦੁੱਧ ਬਿਲਕੁਲ ਸਹੀ ਆਉਂਦਾ, ਮਾਂ ਦਾ ਦੁੱਧ ਜਿਹੜਾ ਬੱਚਾ ਪੀ ਰਿਹਾ, ਉਹਨੂੰ ਐਕਸਟਰਾ ਕੋਈ ਮੈਗਨੀਸ਼ੀਅਮ ਦੀ ਲੋੜ ਨਹੀਂ ਹੁੰਦੀ, ਕਿਉਂਕਿ ਉਹ ਮਾਂ ਦੇ ਦੁੱਧ ਦੇ ਵਿੱਚੋਂ ਹੀ ਪੂਰਾ ਕਰ ਲੈਂਦਾ, ਬਸ਼ਰਤੇ ਕਿ ਮਾਂ ਦੀ ਦੁੱਧ ਜਿਹੜੀ ਖੁਰਾਕ ਹੈ ਉਹ ਬਿਲਕੁਲ ਸਹੀ ਹੋਵੇ। ਆਪਣੇ ਡਾਕਟਰ ਦੇ ਨਾਲ ਜਾਂ ਡਾਈਟੀਸ਼ੀਅਨ ਦੇ ਨਾਲ ਪ੍ਰੋਪਰ ਸਲਾਹ ਕਰਕੇ ਜੋ ਤੁਹਾਨੂੰ ਐਡਵਾਈਸ ਕਰਦੇ ਨੇ ਉਹ ਉਹ ਤੁਸੀਂ ਲੈਂਦੇ ਰਹੋ। ਹੁਣ ਆਪਾਂ ਥੋੜ੍ਹਾ ਜਿਹਾ ਨਾ ਕਰਦੇ ਹਾਂ ਕਿ ਸੋਰਸ ਆਫ ਮੈਗਨੀਸ਼ੀਅਮ ਕੀ ਹੈ, ਵਧੀਆ ਸਾਨੂੰ ਕਿੱਥੋਂ ਮਿਲਦਾ। ਜਿਵੇਂ ਐਲਮੰਡ ਦੇ ਵਿੱਚੋਂ, ਕਿੰਨੇ ਐਲਮੰਡ ਦੇ ਵਿੱਚੋਂ ਵਨ ਔਸ ਜਾਂ ਔਸ ਜਿਹੜੇ ਵਿੱਚੋਂ ਸਾਨੂੰ ਅੱਸੀ ਮਿਲੀਗ੍ਰਾਮ ਮਿਲ ਜਾਂਦਾ। ਹੁਣ ਪਾਲਕ ਦੇ ਅੱਧੇ ਕੱਪ ਦੇ ਵਿੱਚੋਂ ਸੈਵਨਟੀ ਏਟ, ਰੋਸਟਡ ਕੈਸ਼ੀਊ ਦੇ ਵਿੱਚੋਂ ਸਾਨੂੰ ਮਿਲ ਜਾਂਦੇ ਸੈਵਨਟੀ ਫੋਰ, ਆਇਲ ਰੋਸਟਡ ਪੀਨਟ ਜਿਹੜੇ ਨੇ ਉਹਨਾਂ ਦੇ ਚੌਥਾ ਹਿੱਸਾ ਕੱਪ ਦੇ ਵਿੱਚੋਂ ਸਾਨੂੰ ਸਿਕਸਟੀ ਥਰੀ ਮਿਲੀਗ੍ਰਾਮ, ਤਰੇਹਠ ਮਿਲੀਗ੍ਰਾਮ ਮਿਲ ਜਾਂਦੇ। ਸੋਇਆ ਮਿਲਕ ਦੇ ਇੱਕ ਕੱਪ 'ਚੋਂ ਸਿਕਸਟੀ ਵਨ।
ਕੁੱਕਡ ਬਲੈਕ ਬੀਨ ਤੇ ਅੱਧੇ ਕੱਪ ਚੋਂ ਸੱਠ। ਇਸੇ ਤਰ੍ਹਾਂ ਹੋਲ ਵੀਟ ਬ੍ਰੈਡ ਦੇ ਵਿੱਚ ਦੋ ਦੋ ਬ੍ਰੈਡ ਦੇ ਪੀਸ ਦੇ ਵਿੱਚੋਂ ਵੀ ਤੁਹਾਨੂੰ ਇੱਕ ਸੌ ਸੱਠ ਮਿਲ ਜਾਂਦੇ ਨੇ। ਅਗਰ ਤੁਸੀਂ ਕਣਕ ਦੀਆਂ ਦੋ ਰੋਟੀਆਂ, ਪੂਰੇ ਛਣ ਬੂਰੇ ਵਾਲਾ ਜਿਹੜਾ ਆਟਾ ਹੁੰਦਾ, ਜਾਣੀ ਕਿ ਮੈਦਾ ਨਹੀਂ, ਉਹ ਵੀ ਦੋ ਰੋਟੀਆਂ ਦੇ ਵਿੱਚੋਂ ਵੀ ਤੁਹਾਨੂੰ ਇਹ ਇਹਦੇ ਕਰੀਬ ਜਿਹੜਾ ਸੱਠ ਪੈਂਹਠ ਦੇ ਰੋਟੀ ਦੇ ਸਾਈਜ਼ 'ਤੇ ਡਿਪੈਂਡ ਕਰਦਾ, ਉਹ ਇੰਨਾ ਮਿਲ ਜਾਂਦਾ ਹੈਗਾ। ਉਸ ਤੋਂ ਬਾਅਦ ਜਿਹੜੇ ਹੋਲ ਵੀਟ ਦੇ ਜਿਹੜੇ ਬ੍ਰੈਡ ਨੇ, ਉਹਨਾਂ ਦੇ ਵਿੱਚੋਂ ਵੀ ਮਿਲ ਜਾਂਦਾ। ਇਸੇ ਤਰੀਕੇ ਦੇ ਨਾਲ ਜਿਵੇਂ ਆਲੂ ਅਗਰ ਤੁਸੀਂ ਖਾਂਦੇ, ਲੇਕਿਨ ਆਲੂ ਛਿਲਕੇ ਸਣੇ ਖਾਣੇ, ਪੋਟਾਟੋ ਵਿਦ ਸਕਿਨ, ਛਿਲਕਾ ਉਤਾਰ ਕੇ ਅਗਰ ਖਾਓਗੇ ਤਾਂ ਕਾਫੀ ਹੱਦ ਤੱਕ ਉਹ, ਕਿਉਂਕਿ ਇਹ ਜਿਹੜਾ ਮੈਗਨੀਸ਼ੀਅਮ ਹੈ ਉਹ ਛਿਲਕੇ ਦੇ ਨਾਲ ਲੱਗਾ ਹੁੰਦਾ, ਉਹ ਲੱਥ ਜਾਂਦਾ ਬਾਹਰ, ਅਤੇ ਉਹਦੇ ਵਿੱਚੋਂ ਵੀ ਸਾਨੂੰ ਤਿੰਨ ਪੁਆਇੰਟ ਪੰਜ, ਯਾਨੀ ਕਿ ਥ੍ਰੀ ਪੁਆਇੰਟ ਫਾਈਵ ਔਨਸ ਦੇ ਵਿੱਚੋਂ ਕਰੀਬ ਫੋਰਟੀ ਥ੍ਰੀ ਮਿਲੀਗ੍ਰਾਮ, ਤਰਤਾਲੀ ਮਿਲੀਗ੍ਰਾਮ ਮਿਲ ਜਾਂਦਾ। ਕਿਉਂਕਿ ਕਿਸੇ ਵੀ ਸਬਜ਼ੀ ਦਾ ਅਸੀਂ ਜਦੋਂ ਛਿਲਕਾ ਉਤਾਰਦੇ ਹਾਂ ਨਾ, ਜਿਵੇਂ ਆਲੂ ਆ, ਟਮਾਟਰ ਹੈ, ਅਤੇ ਉਹ ਉਹਨਾਂ ਦੇ ਜਿਹੜੇ ਛਿਲਕੇ ਦੇ ਨਾਲ ਹੀ ਕੁਝ ਮਤਲਬ ਖੁਰਾਕੀ ਤੱਤ ਲੱਗੇ ਹੁੰਦੇ, ਉਹ ਛਿਲਕੇ ਦੇ ਨਾਲ ਬਾਹਰ ਨਿਕਲ ਜਾਂਦੇ। ਅਤੇ ਇਸ ਤੋਂ ਇਲਾਵਾ ਹੋਰ ਜਿਵੇਂ ਬਰਾਊਨ ਰਾਈਸ ਜੋ ਕੁੱਕਡ ਕੀਤੇ ਹੁੰਦੇ, ਯਾਨੀ ਕਿ ਉਬਾਲ ਕੇ ਜੋ ਬਣਾ ਕੇ ਅਸੀਂ ਚਾਵਲ ਖਾਂਦੇ ਹਾਂ ਬਰਾਊਨ ਰਾਈਸ, ਉਹਦੇ ਵੀ ਅੱਧੇ ਕੱਪ ਦੇ ਵਿੱਚੋਂ ਸਾਨੂੰ ਬਤਾਲੀ, ਫੋਰਟੀ ਟੂ ਮਿਲੀਗ੍ਰਾਮ, ਕਿ ਫੋਰਟੀ ਟੂ ਮਿਲੀਗ੍ਰਾਮ, ਬਤਾਲੀ ਮਿਲੀਗ੍ਰਾਮ ਮਿਲ ਜਾਂਦਾ ਉਹਦੇ ਵਿੱਚੋਂ। ਇਸ ਕਰਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਨੂੰ ਮਤਲਬ ਜਾਂ ਕੋਈ ਲੋ ਫੈਟ ਵਾਲਾ ਦਹੀਂ ਹੈ, ਦੁੱਧ ਹੈ, ਉਹਦੇ ਵਿੱਚੋਂ ਵੀ ਸਾਨੂੰ ਅੱਛਾ ਮਿਲ ਜਾਂਦਾ ਹੈ। ਕੇਲੇ ਦੇ ਵਿੱਚ ਸਭ ਤੋਂ ਜ਼ਿਆਦਾ ਹੁੰਦਾ, ਯਾਨੀ ਕਿ ਇੱਕ ਕੇਲੇ ਦੇ ਵਿੱਚ ਤੁਹਾਨੂੰ ਥਰਟੀ ਟੂ ਮਿਲੀਗ੍ਰਾਮ ਮੈਗਨੀਸ਼ੀਅਮ ਮਿਲ ਜਾਂਦਾ। ਪਰ ਉਹ ਕਈ ਵਾਰੀ ਹੁਣ ਜਿੱਦਾਂ ਸ਼ੂਗਰ ਦਾ ਮਰੀਜ਼ ਹੁੰਦਾ ਜਾਂ ਕੁਛ ਹੋਰ ਹੁੰਦਾ ਜਿਹਦੇ 'ਚ ਜ਼ਿਆਦਾ ਕੇਲੇ ਖਾਣੇ ਠੀਕ ਨਹੀਂ ਹੁੰਦੇ, ਉੱਥੇ ਤੁਸੀਂ ਡਾਕਟਰ ਦੀ ਸਲਾਹ ਲੈ ਕੇ ਤਾਂ ਕਿਹੜੀ ਡਾਈਟ ਲੈਣੀ ਹੈ ਫੇਰ ਹੀ ਕਰ ਸਕਦੇ ਹੋ ਇਹਦਾ। ਜਾਂ ਹੋਰ ਕੋਈ ਫੋਰਟੀਫਾਈਡ ਬ੍ਰੇਕਫਾਸਟ ਹੁੰਦੇ ਨੇ ਅੱਜ ਕੱਲ੍ਹ ਜਿਵੇਂ ਆ ਰਹੇ ਨੇ, ਉਹ ਉਹਨਾਂ ਦੇ ਵਿੱਚੋਂ ਵੀ ਸਾਨੂੰ ਮਿਲ ਜਾਂਦਾ ਹੈ। ਹੁਣ ਕਣਕ ਦੇ ਆਟੇ ਦੀ ਨੋਟ ਗੱਲ ਕਰਨ ਵਾਲੀ ਕਿ ਕਣਕ ਦਾ ਆਟਾ ਮੈਦੇ ਵਾਲਾ ਨਹੀਂ। ਅਗਰ ਮੈਦੇ ਵਾਲਾ ਤੁਸੀਂ ਕਣਕ ਦਾ ਆਟਾ ਖਾਓਗੇ ਨਾ, ਜਾਂ ਮੈਦੇ ਦੀ ਦਾਲ ਸਬਜ਼ੀ ਰੋਟੀ ਬਣਾ ਕੇ ਖਾਓਗੇ, ਜਾਂ ਦਾਲਾਂ ਤੁਸੀਂ ਭਿਉਣ ਤੋਂ ਬਗੈਰ ਬਣਾ ਕੇ ਖਾਓਗੇ, ਉਹਦੇ ਵਿੱਚੋਂ ਤੁਹਾਨੂੰ ਜਿਹੜਾ ਵਾ ਮੈਗਨੀਸ਼ੀਅਮ ਜਾਂ ਜਿਵੇਂ ਆਪਾਂ ਕੱਲ੍ਹ ਜ਼ਿੰਕ ਦੀ ਗੱਲ ਕੀਤੀ ਸੀ, ਉਹ ਕਾਫੀ ਹੱਦ ਤੱਕ ਦਾ ਸਾਡਾ ਸਰੀਰ ਹਜ਼ਮ ਨਹੀਂ ਕਰਦਾ। ਕਿਉਂਕਿ ਛਿਲਕਿਆਂ ਦੇ ਵਿੱਚ ਕਣਕ ਦਾ ਵੀ ਅਗਰ ਛਿਲਕਾ ਜਿਵੇਂ ਉਤਾਰ ਲਿਆ ਤੁਸੀਂ ਜਾਂ ਕਿਸੇ ਹੋਰ ਅਨਾਜ ਦਾ ਛਿਲਕਾ ਅ ਉਤਰ ਗਿਆ, ਤਾਂ ਉਹ ਛਿਲਕੇ ਦੇ ਵਿੱਚੋਂ ਜਿਹੜਾ ਵਾ ਨਾ ਉਹ ਨਾਲ ਮੈਗਨੀਸ਼ੀਅਮ ਦੀ ਮਾਤਰਾ ਵੀ ਨਿਕਲ ਜਾਂਦੀ ਹੈ। ਇਸ ਕਰਕੇ ਹਮੇਸ਼ਾ ਹੋਲ ਗ੍ਰੇਨ ਦਾ ਜਿਹੜਾ ਆਟਾ ਵਾ ਉਹ ਤੁਸੀਂ ਵਰਤਣਾ, ਤਾਂ ਕਿ ਤੁਹਾਨੂੰ ਮੈਗਨੀਸ਼ੀਅਮ ਜਾਂ ਹੋਰ ਤੱਤ ਨੇ ਜਿਹੜੇ ਉਹਦੇ ਉਹ ਪੂਰੀ ਮਾਤਰਾ ਦੇ ਵਿੱਚ ਮਿਲ ਜਾਣ। ਹੁਣ ਮੈਗਨੀਸ਼ੀਅਮ ਦੀ ਕਮੀ ਦੇ ਨਾਲ ਕਿਹੜੀਆਂ ਕਿਹੜੀਆਂ ਸਾਨੂੰ ਪ੍ਰੋਬਲਮ ਆ ਸਕਦੀ ਔਰ ਕਿੰਨਾ ਲੋਕਾਂ ਨੂੰ ਕਮੀ ਹੋਣ ਦੇ ਜ਼ਿਆਦਾ ਚਾਂਸ ਹੁੰਦੇ ਨੇ? ਇੱਕ ਤਾਂ ਜਿਹੜੇ ਲੋਕ ਜ਼ਿਆਦਾ ਲੰਮੇ ਸਮੇਂ ਸਮੇਂ ਤੱਕ ਜ਼ਿਆਦਾ ਸ਼ਰਾਬ ਪੀਂਦੇ ਰਹਿੰਦੇ, ਸ਼ੂਗਰ ਵਾਲੇ ਮਰੀਜ਼, ਜਾਂ ਜਿਨ੍ਹਾਂ ਨੂੰ ਪੇਟ ਜਾਂ ਅੰਤੜੀਆਂ ਦੀ ਕੋਈ ਬਿਮਾਰੀ ਹੁੰਦੀ ਹੈ, ਉਹਨਾਂ ਲੋਕਾਂ ਨੂੰ ਵੀ ਪੂਰਾ ਮਤਲਬ ਖੁਰਾਕ ਖਾਣ ਦੇ ਬਾਵਜੂਦ ਵੀ ਉਹਨਾਂ ਦੇ ਸਰੀਰ ਦੇ ਵਿੱਚ ਮੈਗਨੀਸ਼ੀਅਮ ਦੀ ਕਮੀ ਹੋ ਜਾਂਦੀ ਹੈ। ਜਾਂ ਜਾਂ ਓਲਡ ਏਜ, ਬੁਢਾਪਾ, ਜਦੋਂ ਸਾਡੀ ਉਮਰ ਜ਼ਿਆਦਾ ਹੋ ਜਾਂਦੀ ਹੈ, ਉਸ ਸਮੇਂ ਵੀ ਕਈ ਵਾਰੀ ਉਹ ਕਮੀ ਜਿਹੜੀ ਹੈ ਇਹਦੀ ਜ਼ਿਆਦਾ ਹੋ ਜਾਂਦੀ ਹੈ।
ਹੁਣ ਮੈਗਨੀਸ਼ੀਅਮ ਦੀ ਆਮ ਜਿਹੜੀ ਕਮੀ ਕਈ ਵਾਰੀ ਥੋੜ੍ਹੀ ਬਾਹਲੀ ਸਾਨੂੰ ਮਹੀਨਾ ਦਸ ਦਿਨ ਤੱਕ ਰਹਿੰਦੀ ਹੈ, ਤਾਂ ਉਹ ਉਹਦੇ ਲਈ ਕਈ ਵਾਰੀ ਨਿਸ਼ਾਨੀਆਂ ਨਹੀਂ ਆਉਂਦੀਆਂ, ਸਾਨੂੰ ਪਤਾ ਨਹੀਂ ਲੱਗਦਾ। ਪਰ ਜਦੋਂ ਮੈਗਨੀਸ਼ੀਅਮ ਦੀ ਘਾਟ ਜਾਂ ਲੰਮਾ ਸਮਾਂ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹਦੇ ਨਾਲ ਸਾਨੂੰ ਕੀ ਹੁੰਦਾ ਕਿ ਭੁੱਖ ਲੱਗਣੀ ਘੱਟ ਜਾਂਦੀ ਹੈ, ਦਿਲ ਕੱਚਾ ਹੁੰਦਾ, ਉਲਟੀ ਆਉਂਦੀ ਹੈ, ਕਮਜ਼ੋਰੀ ਮਹਿਸੂਸ ਕਰਦੇ, ਪਰਸਨ ਥੱਕਿਆ ਥੱਕਿਆ ਮਹਿਸੂਸ ਕਰਦਾ, ਜਾਂ ਥੋੜ੍ਹਾ ਜਿਹਾ ਕੰਮ ਕਰਕੇ ਵੀ ਥੱਕ ਜਾਣਾ, ਜਾਂ ਜਲਦੀ ਜਲਦੀ ਥੱਕ ਜਾਣਾ, ਜਾਂ ਜ਼ਿਆਦਾ ਜਦੋਂ ਫਿਰ ਜ਼ਿਆਦਾ ਕਮੀ ਹੋ ਜਾਂਦੀ ਹੈ ਅਤੇ ਫਿਰ ਜਿਵੇਂ ਸਾਡੇ ਉਹ ਮਸਲ ਪੇਨ, ਜਿਹਨੂੰ ਅਸੀਂ ਪੱਠਿਆਂ ਦਾ ਦਰਦ ਕਹਿ ਦਿੰਦੇ, ਹੱਥ ਪੈਰ ਸੁੰਨ ਹੋਣੇ, ਜਾਂ ਕੋਈ ਹਾਰਟ ਦੀ ਅਬਨੋਰਮੈਲਿਟੀ ਆ ਜਾਂਦੀ ਹੈ, ਜਾਂ ਤੁਹਾਡੇ ਵਿਵਹਾਰ ਦੇ ਵਿੱਚ ਤਬਦੀਲੀ ਆ ਜਾਂਦੀ, ਤੁਹਾਡੇ ਸੁਭਾਅ ਦੇ ਵਿੱਚ ਤਬਦੀਲੀ ਆ ਜਾਂਦੀ, ਪਰਸਨੈਲਿਟੀ ਡਿਸਆਰਡਰਸ ਹੋ ਜਾਂਦੇ ਜਾਂ ਪਰਸਨੈਲਿਟੀ ਚੇਂਜਸ ਆ ਜਾਂਦੀਆਂ ਨੇ ਤੁਹਾਡੀਆਂ, ਅਤੇ ਦਿਲ ਦੀ ਧੜਕਣ ਦੀ ਤਬਦੀਲੀ ਜਿਹੜੀ ਹੋ ਜਾਂਦੀ ਹੈ ਜਦੋਂ ਲੰਮੇ ਸਮੇਂ ਤੱਕ ਜ਼ਿਆਦਾ ਮੈਗਨੀਸ਼ੀਅਮ ਦੀ ਮਾਤਰਾ ਕਿਸੇ ਵੀ ਕਾਰਨ ਘੱਟ ਜਾਂਦੀ, ਜਾਂ ਅਸੀਂ ਉਹ ਖੁਰਾਕ ਦੇ ਵਿੱਚ ਲੈਂਦੇ ਨਹੀਂ, ਜਾਂ ਅਸੀਂ ਗਲਤ ਤਰੀਕੇ ਨਾਲ ਲੈਂਦੇ ਹਾਂ, ਜਾਂ ਅਸੀਂ ਕਿਸੇ ਬਿਮਾਰੀ ਤੋਂ ਪੀੜਤ ਹੁੰਦੇ, ਜਿਵੇਂ ਆਪਾਂ ਸ਼ਰਾਬ ਦੀ, ਸ਼ੂਗਰ ਦੀ ਜਾਂ ਪੇਟ ਅੰਤੜੀਆਂ ਦੀਆਂ ਬਿਮਾਰੀਆਂ ਦੀ ਗੱਲ ਕੀਤੀ ਹੈ। ਇਸ ਕਰਕੇ ਹੁਣ ਇਹਦੇ ਨਾਲ ਨਾਲ ਥੋੜ੍ਹਾ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਲੋੜ ਤੋਂ ਜ਼ਿਆਦਾ ਮੈਗਨੀਸ਼ੀਅਮ ਖਾਣਾ ਵੀ ਸਾਡੇ ਸਰੀਰ ਲਈ ਹਾਨੀਕਾਰਕ ਹੁੰਦਾ। ਰਿਕਮੈਂਡਡ ਡੋਜ਼ ਜਿਹੜੀ ਹੈ ਉਹੀ ਲੈਣੀ ਚਾਹੀਦੀ ਹੈ। ਇਹ ਨਹੀਂ ਕਿ ਇੱਦਾਂ ਅਸੀਂ ਸਪਲੀਮੈਂਟ ਵੀ ਲਈ ਚੱਲੀਏ, ਅਸੀਂ ਮੈਗਨੀਸ਼ੀਅਮ ਵਾਲੀ ਖੁਰਾਕਾਂ ਵੀ ਲਈ ਚੱਲੀਏ, ਫਿਰ ਉਹ ਉਹ ਵੀ ਸਾਨੂੰ ਨੁਕਸਾਨ ਕਰਦਾ ਜਦੋਂ ਅਸੀਂ ਮਤਲਬ ਖਾਸ ਕਰਕੇ ਸਪਲੀਮੈਂਟ ਦੇ ਰਾਹੀਂ ਲੈਂਦੇ ਹਾਂ, ਕਿਉਂਕਿ ਸਾਡਾ ਸਰੀਰ ਕਈ ਵਾਰੀ ਉਹ ਬਾਹਰ ਨਹੀਂ ਕੱਢਦਾ ਜਾਂ ਬਾਹਰ ਕੱਢਣ ਦੇ ਵਿੱਚ ਬੜੀ ਮੁਸ਼ਕਲ ਆਉਂਦੀ ਹੈ, ਉਹ ਉਹ ਵੀ ਬੁਰਾ ਅਸਰ ਪਾਉਂਦਾ। ਜਾਂ ਕੁਝ ਦਵਾਈਆਂ ਇੱਦਾਂ ਇੱਦੀਆਂ ਹੁੰਦੀਆਂ ਜਿਹੜੀਆਂ ਮੈਗਨੀਸ਼ੀਅਮ ਦੇ ਪੱਧਰ ਨੂੰ ਪ੍ਰਭਾਵਿਤ ਕਰਦੀਆਂ, ਜਿਵੇਂ ਕੁਝ ਐਂਟੀਬਾਇਓਟਿਕ ਹੁੰਦੇ ਆ, ਡਾਇਯੂਰੈਟਿਕਸ ਹੁੰਦੀਆਂ ਨੇ ਹੈਂ, ਜਾਂ ਕੋਈ ਮਤਲਬ ਹੋਰ ਇਸ ਤਰ੍ਹਾਂ ਦੇ ਜਿਵੇਂ ਟੈਟਰਾਸਾਈਕਲਿਨ, ਡੋਕਸੀਸਾਈਕਲਿਨਸ ਵਰਗੀਆਂ ਮੈਡੀਸਨਸ ਹੁੰਦੀਆਂ ਨੇ। ਹੋਰ ਕੋਸ਼ਿਸ਼ ਕਰਨੀ ਚਾਹੀਦੀ ਕਿ ਕੋਈ ਵੀ ਜਿਵੇਂ ਜ਼ਿੰਕ ਹੈ ਜਾਂ ਵਿਟਾਮਿਨਸ ਹੈ ਜਾਂ ਮਤਲਬ ਵੀ ਹੋਰ ਮਿਨਰਲਸ ਨੇ, ਮੈਗਨੀਸ਼ੀਅਮ ਹੈ, ਇਹਨਾਂ ਨੂੰ ਕੁਦਰਤੀ ਖੁਰਾਕ ਤੋਂ, ਚਾਹੇ ਉਹ ਫਰੂਟ ਦੇ ਰਾਹੀਂ ਮਿਲਦੀ ਸਾਨੂੰ, ਚਾਹੇ ਅਨਾਜ ਦੇ ਰਾਹੀਂ ਮਿਲਦੀ ਹੈ, ਚਾਹੇ ਉਹ ਮੀਟ ਮੱਛੀ ਦੇ ਰਾਹੀਂ ਮਿਲਦੀ ਹੈ, ਅੰਡੇ ਦੇ ਰਾਹੀਂ ਮਿਲਦੀ ਹੈ, ਜਾਂ ਸਾਨੂੰ ਸਬਜ਼ੀਆਂ ਤੋਂ ਮਿਲਦੀ ਹੈ, ਉਹ ਉੱਥੋਂ ਹੀ ਪੂਰੀ ਕੀਤੀ ਜਾਵੇ। ਸਪਲੀਮੈਂਟ ਜਿਹੜੀ ਆ ਉਹ ਕੋਸ਼ਿਸ਼ ਕਰੋ ਕਿ ਜੇ ਹੈ ਹੈ ਵੀ ਕੋਈ ਐਵੇਂ ਦੀ ਕੰਡੀਸ਼ਨ ਤਾਂ ਡਾਕਟਰ ਦੀ ਜਾਂ ਡਾਇਟੀਸ਼ੀਅਨ ਦੀ ਸਲਾਹ ਦੇ ਨਾਲ ਹੀ ਲੈਣੀ ਚਾਹੀਦੀ ਹੈ। ਸਪਲੀਮੈਂਟ ਕਈ ਵਾਰੀ ਜ਼ਿਆਦਾ ਨੁਕਸਾਨ ਕਰ ਦਿੰਦੀ ਹੈ, ਕਿਉਂਕਿ ਕਈ ਵਾਰੀ ਡੱਬਾ ਬੰਦ ਭੋਜਨਾਂ ਦੇ ਵਿੱਚ ਇੱਕ ਤੋਂ ਜ਼ਿਆਦਾ ਸਪਲੀਮੈਂਟ ਹੁੰਦੇ ਨੇ। ਮੰਨ ਲਓ ਅਗਰ ਤੁਹਾਨੂੰ ਮੈਗਨੀਸ਼ੀਅਮ ਦੀ ਕਮੀ ਹੈ ਅਤੇ ਉਹਦੇ 'ਚ ਚਾਰ ਪੰਜ ਤਰ੍ਹਾਂ ਦੇ ਵਿਟਾਮਿਨ ਜਾਂ ਕੋਈ ਜ਼ਿੰਕ ਜਾਂ ਕੋਈ ਹੋਰ ਐਡ ਕੀਤੇ ਨੇ, ਅਤੇ ਉਹ ਉਲਟਾ ਤੁਹਾਡਾ ਸਰੀਰ ਦਾ ਨੁਕਸਾਨ ਕਰ ਸਕਦੇ ਆ। ਇਸ ਕਰਕੇ ਕੋਈ ਵੀ ਸਪਲੀਮੈਂਟ ਜਿਹੜਾ ਲੈਣਾ ਉਦੋਂ ਤੁਸੀਂ ਡਾਕਟਰ ਦੀ ਜਾਂ ਆਪਣੇ ਡਾਈਟੀਸ਼ੀਅਨ ਦੀ ਸਲਾਹ ਜ਼ਰੂਰ ਲੈ ਲਓ। ਇਸ ਤੋਂ ਇਲਾਵਾ ਹੁਣ ਅਸੀਂ ਮੇਨ ਮੇਨ ਗੱਲ ਕਰਦੇ ਹਾਂ ਕਿ ਉਹ ਕਿਹੜੀਆਂ ਕਿਹੜੀਆਂ ਸਬਜ਼ੀਆਂ ਜਾਂ ਕਿਹੜੇ ਕਿਹੜੇ ਫਲ ਆ ਜਿਹੜੇ ਅਸੀਂ ਆਮ ਖਾਂਦੇ ਘਰਾਂ ਦੇ ਵਿੱਚ।
ਅਗਰ ਆਪਾਂ ਪੰਜਾਬ ਦੀ ਗੱਲ ਕਰੀਏ ਜਾਂ ਆਪਣੇ ਇੰਡੀਆ ਦੀ ਗੱਲ ਕਰੀਏ ਤੇ ਕਿਉਂ ਮੋਸਟਲੀ ਖੋਜਾਂ ਜਿਹੜੀਆਂ ਨੇ ਉਹ ਫੋਰਨ ਕੰਟਰੀਜ਼ ਦੇ ਵਿੱਚ ਹੋਈਆਂ ਹੁੰਦੀਆਂ ਨੇ, ਉਹ ਚੀਜ਼ਾਂ ਕਈ ਵਾਰੀ ਸਾਡੇ ਇੱਧਰ ਤਾਂ ਮਿਲਦੀਆਂ ਘੱਟ ਹੈ। ਇਸ ਕਰਕੇ ਮੈਂ ਕੋਸ਼ਿਸ਼ ਕਰਦਾ, ਜਿਵੇਂ ਫਰੂਟ ਦੇ ਵਿੱਚੋਂ ਅਗਰ ਗੱਲ ਕੀਤੀ ਜਾਵੇ ਤਾਂ ਕੇਲੇ ਦੇ ਵਿੱਚ ਸਭ ਤੋਂ ਜ਼ਿਆਦਾ ਹੁੰਦਾ। ਡਰਾਈ ਫਿਗਸ ਆਉਂਦੀਆਂ ਨੇ ਜਿਹੜੀਆਂ ਅੰਜੀਰ ਅਸੀਂ ਆਮ ਭਾਸ਼ਾ 'ਚ ਬੋਲਦੇ ਨੇ ਉਹਨਾਂ ਨੂੰ, ਖੁਸ਼ਕ ਜਿਹੜੀਆਂ ਸੁਕਾ ਕੇ ਰੱਖੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਤੁਹਾਨੂੰ ਮੈਗਨੀਸ਼ੀਅਮ ਜ਼ਿਆਦਾ ਮਾਤਰਾ ਦੇ ਵਿੱਚ ਮਿਲਦਾ। ਹੋਰ ਜਿਵੇਂ ਦਾਲਾਂ ਦੀ ਅਗਰ ਗੱਲ ਕਰੀਏ ਤਾਂ ਮਸਰਾਂ ਦੀ ਦਾਲ, ਰਾਜਮਾਂਹ, ਬੀਨਸ, ਅਨਾਜ ਦੀ ਗੱਲ ਕਰੀਏ ਤਾਂ brown rice, quinoa, whole wheat, soya, chickpeas, black beans. ਇਹ ਅਗਰ ਬੀਜਾਂ ਦੀ ਗੱਲ ਕਰੀਏ ਤਾਂ ਕੱਦੂ ਦੇ ਬੀਜ, ਚੀਆ ਸੀਡਸ ਜਾਂ ਸੂਰਜਮੁਖੀ ਦੇ ਬੀਜ, ਇਹਨਾਂ ਦੇ ਵਿੱਚੋਂ ਵੀ ਅੱਛਾ ਮਿਲ ਜਾਂਦਾ ਸਾਨੂੰ ਇਹ ਜਿਹੜਾ ਮੈਗਨੀਸ਼ੀਅਮ ਜਿਹੜਾ ਉਹ ਤੁਹਾਨੂੰ ਅੱਛਾ ਮਿਲ ਜਾਂਦਾ। ਲੇਕਿਨ ਉਹਨਾਂ ਨੂੰ ਖਾਣ ਦਾ ਤਰੀਕਾ ਥੋੜ੍ਹਾ ਰੱਖਣਾ ਪੈਂਦਾ, ਸਹੀ ਤਰੀਕੇ ਦੇ ਨਾਲ ਖਾਇਆ ਜਾਵੇ, ਭਿਉਂ ਕੇ ਜਾਂ ਚੰਗੀ ਤਰ੍ਹਾਂ ਚਬਾ ਕੇ ਉਹਨਾਂ ਨੂੰ ਤੁਸੀਂ ਲਓਗੇ ਅਤੇ ਉਹ ਅੱਛਾ ਤੁਹਾਡੇ ਵਾਸਤੇ ਵਧੀਆ ਰਹੇਗਾ। ਫੈਟੀ ਫਿਸ਼ ਦੇ ਵਿੱਚੋਂ ਮਿਲ ਜਾਂਦਾ ਹੈ, ਐਲਮੰਡ ਦੇ ਵਿੱਚੋਂ, ਪੀਨਟ ਦੇ ਵਿੱਚੋਂ ਵੀ ਮਿਲ ਜਾਂਦਾ, ਇੱਕ ਜਾਂ ਅਲੈਮਾ ਬੀਨਸ ਹੁੰਦੇ ਨੇ ਉਹਨਾਂ ਦੇ ਵਿੱਚੋਂ ਵੀ ਮਿਲ ਜਾਂਦਾ। ਹਰੀਆਂ ਸਬਜ਼ੀਆਂ ਦੀ ਅਗਰ ਗੱਲ ਕਰੀਏ ਤਾਂ ਇੱਕ ਕੇਲ ਦੀ ਸਬਜ਼ੀ ਆਉਂਦੀ ਹੈ, ਪਾਲਕ ਦੇ ਵਿੱਚੋਂ ਬਹੁਤ ਮਾਤਰਾ ਦੇ ਵਿੱਚ ਅੱਛੀ ਮਿਲ ਜਾਂਦਾ ਸਾਨੂੰ, ਹੈਂ। ਆਲੂਆਂ ਦੇ ਵਿੱਚੋਂ ਮਿਲ ਜਾਂਦਾ, ਲੇਕਿਨ ਆਲੂ ਛਿਲਕੇ ਵਾਲੇ ਅਗਰ ਤੁਸੀਂ ਖਾਓਗੇ, ਅਗਰ ਤੁਸੀਂ ਛਿਲਕਾ ਉਤਾਰ ਕੇ ਆਲੂ ਬਣਾ ਕੇ ਖਾਓਗੇ ਤਾਂ ਉਹਦੇ ਉਹ ਉਹਦੇ ਚੋਂ ਕਾਫੀ ਮਾਤਰਾ ਦੇ ਵਿੱਚ ਮੈਗਨੀਸ਼ੀਅਮ ਲੋਸਟ ਹੋ ਜਾਂਦਾ। ਭਿੰਡੀ, ਤੋਰੀ, ਬਰੋਕਲੀਜ਼, ਇਹਨਾਂ ਦੇ ਵਿੱਚ ਵੀ ਮੈਗਨੀਸ਼ੀਅਮ ਚੰਗੀ ਮਾਤਰਾ ਦੇ ਵਿੱਚ ਮਿਲ ਜਾਂਦਾ। ਅਗਰ ਡੇਅਰੀ ਦੇ ਪ੍ਰੋਡਕਟ ਜਿਹੜੇ ਅਸੀਂ ਆਮ ਜਿਵੇਂ ਦੁੱਧ, ਦਹੀਂ ਵਰਤਦੇ ਹਾਂ, ਉਹਨਾਂ ਦੇ ਵਿੱਚ ਵੀ ਸਾਨੂੰ ਮੈਗਨੀਸ਼ੀਅਮ ਅੱਛੀ ਮਾਤਰਾ ਦੇ ਵਿੱਚ ਮਿਲ ਜਾਂਦਾ। ਇੱਕ dark dark chocolate dark chocolate ਦੇ ਵਿੱਚ ਵੀ ਸਾਨੂੰ ਇਹ ਮਿਲ ਜਾਂਦਾ, ਪਰ ਉਹ ਕੋਸ਼ਿਸ਼ ਕਰੋ ਕਿ ਡਾਰਕ ਚਾਕਲੇਟ ਮਿੱਠੇ ਵਾਲੀ ਨਾ ਲਓ। ਅਗਰ ਮਿੱਠੇ ਵਾਲੀ ਜੋ ਲਓਗੇ ਤਾਂ ਉਹ ਕੁਛ ਉਹਦੇ ਵਿੱਚ ਉਹ ਸਗੋਂ ਕਈ ਵਾਰੀ ਨਹੀਂ ਠੀਕ ਰਹਿੰਦੀ। ਨੋਰਮਲੀ ਤੁਸੀਂ ਡਾਰਕ ਚਾਕਲੇਟ ਨੂੰ ਲੋੜੀਂਦੀ ਮਾਤਰਾ ਦੇ ਵਿੱਚ ਲੈ ਸਕਦੇ ਹੋ। ਸੋ ਉਮੀਦ ਹੈ ਕਿ ਤੁਹਾਨੂੰ ਮੈਗਨੀਸ਼ੀਅਮ ਬਾਰੇ ਕੀਤੀ ਗੱਲਬਾਤ ਅੱਛੀ ਲੱਗੀ ਹੋਏਗੀ, ਔਰ ਜੇਕਰ ਠੀਕ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰ ਦਿਓ ਅਤੇ ਚੈਨਲ ਮੇਰੇ ਨੂੰ ਸਬਸਕ੍ਰਾਈਬ ਕਰ ਲਓ। ਅਗਰ ਤੁਸੀਂ ਕਿਸੇ ਹੋਰ ਬਿਮਾਰੀ ਬਾਰੇ ਅਗਰ ਤੁਹਾਨੂੰ ਜਾਂ ਤੁਹਾਡੇ ਕਿਤੇ ਬਾਰੇ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਮੈਨੂੰ ਤੁਸੀਂ ਕਮੈਂਟ ਵਿੱਚ ਕਰਕੇ ਦੱਸ ਸਕਦੇ ਹੋ, ਔਰ ਮੈਂ ਕੋਸ਼ਿਸ਼ ਕਰਾਂਗਾ ਕਿ ਉਹ ਉਸ ਬਾਰੇ ਪੂਰੀ ਵੇਰਵੇ ਸਹਿਤ ਵੀਡੀਓ ਬਣਾ ਕੇ ਤੁਹਾਡੇ ਤੱਕ ਪਹੁੰਚਦੀ ਕਰ ਦਿੱਤੀ ਜਾਵੇ। ਔਰ ਮੇਰੀ ਬੇਨਤੀ ਹੈ, ਮੇਰੀ ਰਿਕੁਐਸਟ ਹੈ ਕਿ ਇਹ ਚੈਨਲ ਨੂੰ ਸਬਸਕ੍ਰਾਈਬ ਕਰੋ, ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਕਰੋ, ਮੇਰੇ ਚੈਨਲ ਨੂੰ ਕਹਿ ਕੇ ਸਬਸਕ੍ਰਾਈਬ ਕਰਾਓ। ਮੈਂ ਤੁਹਾਡਾ ਆਪਣਾ Dr Malkeet ਸਿੰਘ। ਧੰਨਵਾਦ।